ਭੀਮ, ਜੈ ਭਾਰਤ। ਮੇਰਾ ਨਾਮ ਹਰਜੋਤ ਕੌਰ ਹੈ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਕਾਂਸ਼ੀ ਰਾਮ ਦੇ ਜਿਉਂਦੇ ਜੀ ਅਸੀਂ ਲੋਕਾਂ ਕਹਿਣਾ ਸਾਹਿਬ ਜੀ ਦਾ ਬਹੁਤ ਮੰਨਿਆ ਨਹੀਂ। ਅਜੇ ਤੱਕ ਅੰਦਰੂਨੀਆਂ ਕਮਜ਼ੋਰੀਆਂ ਦਾ ਭਾਂਡਾ ਵਿੱਚ ਚੁਰਾਹੇ ਦੇ ਭੰਨਿਆ ਨਹੀਂ। ਕਾਂਸ਼ੀ ਰਾਮ ਦਾ ਨਾਂ ਤਾਂ ਬਹੁਤ ਲੈਂਦੇ, ਟੁੱਟੇ ਭੱਜੇ ਸਮਾਜ ਨੂੰ ਬੰਨ੍ਹਿਆ ਨਹੀਂ। ਸਹਿਜਲ ਆਪਣਾ ਆਪ ਸੁਧਾਰਿਆ ਨਹੀਂ, ਬਾਬਾ ਸਾਹਿਬ ਦੇ ਮਿਸ਼ਨ ਨੂੰ ਮੰਨਿਆ ਨਹੀਂ। ਆਮ ਲੋਕਾਂ ਦੇ ਹੱਕਾਂ ਵਿੱਚ ਡਟਣ ਵਾਲਾ ਬਾਬਾ ਸਾਹਿਬ ਤੋਂ ਬਾਅਦ ਇੱਕ ਸਾਹਿਬ ਹੋਇਆ। ਸਾਨੂੰ ਨਹੀਂ ਇਤਿਹਾਸ ਨੇ ਮਾਫ਼ ਕਰਨਾ, ਜੇਕਰ ਰਤਾ ਵੀ ਕੰਮ ਖਰਾਬ ਹੋਇਆ। ਜੈ ਭੀਮ, ਜੈ ਭਾਰਤ।